ਕੀ ਨਾਮ ਹੈ ਤੁਹਾਡਾ ਤੇ ਕਿਹੜੇ ਪਿੰਡ ਤੋਂ sarpanch ਹੋ ਤੁਸੀਂ?
ਅਮਰਿੰਦਰਪਾਲ ਸਿੰਘ ਮੇਰਾ ਨਾਮ ਹੈ ਤੇ ਪਿੰਡ saidoke, ਹਲਕਾ ਨਿਹਾਲ ਸਿੰਘ ਵਾਲਾ ਤੋਂ ਮੈਂ ਬਿਲੋਂਗ ਕਰਦਾ।
shiromani akali dal ਚ ਅੱਜ ਸ਼ਾਮਲ ਹੋਏ ਹੋ ਸਰ, ਕਿੰਨੇ ਬੰਦੇ ਜਿਹੜੇ ਅੱਜ ਨਾਲ ਲੈ ਕੇ ਸ਼ਾਮਲ ਹੋਏ ਹੋ?
ਸਾਰੀ ਦੀ ਸਾਰੀ ਪੰਚਾਇਤ, ਨਰੋਲ ਪੰਚਾਇਤ ਸਾਡੀ ਜਿੱਤੀ ਵੀ ਆ, ਸਾਰੀ ਦੀ ਸਾਰੀ ਪੰਚਾਇਤ ਅਸੀਂ ਅੱਜ ਸ਼ਾਮਲ ਹੋਏ ਹਾਂ। ਮੱਖਣ ਬਰਾੜ ਸਾਹਿਬ ਦਾ, ਜਥੇਦਾਰ tota singh ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਇੱਥੋਂ ਖੜ੍ਹਾ ਕੀਤਾ, ਅੱਜ ਮੌਕਾ ਦਿੱਤਾ ਐਡਾ ਵੱਡਾ। ਬਹੁਤ ਬਹੁਤ।
ਪਹਿਲਾਂ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਸੀ?
ਆਜ਼ਾਦ, ਅਸੀਂ ਸਾਰੀ ਪੰਚਾਇਤ ਆਜ਼ਾਦ ਜਿੱਤੀ ਸੀ।
sarpanch ਸਾਹਿਬ, ਜੇ ਨਿਹਾਲ ਸਿੰਘ ਵਾਲਾ ਦੀ ਗੱਲ ਕਰੀਏ ਤੇ ਵਿਕਾਸ ਵੱਲੋਂ ਜਿਹੜਾ ਹੈਗਾ ਬਹੁਤ ਪਿਛੜਿਆ ਰਿਹਾ ਹੈਗਾ, ਹੁਣ ਕੀ ਲੱਗਦਾ ਤੁਹਾਨੂੰ ਅੱਗੇ ਹੁਣ?
ਹੁਣ ਤੱਕ ਆਪਣੇ ਸਾਹਮਣੇ ਆ ਵੀ akali dal ਨੇ ਜਿਹੜਾ ਵਿਕਾਸ ਕਰਤਾ ਕਰਤਾ, 5 ਸਾਲ ਤਾਂ ਖਾਲੀ ਗਏ ਆ, ਆਪਣੇ punjab 5 ਸਾਲ ਪਿੱਛੇ ਪੈ ਗਿਆ। ਹੁਣ ਇਸ ਤੋਂ ਬਾਅਦ ਜਿਹੜੇ ਅਕਾਲੀ ਸਰਕਾਰ ਬਣਾਵਾਂਗੇ ਆਪਾਂ ਤੇ ਵਿਕਾਸ ਆ ਜਿਹੜਾ ਉਹ ਅਸਮਾਨ ਤਾਈਂ ਲੈ ਕੇ ਚੱਲਾਂਗੇ ਸਾਰੇ ਨਾਲ ਆਪਾਂ।
ਅੱਜ ਕਈ ਪੰਚਾਇਤਾਂ ਨੇ akali dal 'ਚ ਸ਼ਮੂਲੀਅਤ ਕੀਤੀ ਹੈ, ਕਿਹੜੇ ਕਿਹੜੇ ਪਿੰਡ ਦੀ ਪੰਚਾਇਤਾਂ ਸ਼ਾਮਲ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ saidoke ਦੀ ਸਮੁੱਚੀ ਪੰਚਾਇਤ ਜਿਹੜੇ ਬੜੇ ਸ਼ਾਨ ਨਾਲ ਜਿੱਤੀ ਸੀਗੀ, ਸਾਰੀ ਪੰਚਾਇਤ ਜਥੇਦਾਰ ਸਾਹਿਬ tota singh ਜੀ ਦੀ ਅਗਵਾਈ ਦੇ ਵਿੱਚ, ਸਾਹਿਬ ਰਜਿੰਦਰ ਸਿੰਘ ਦੀ ਅਗਵਾਈ ਵਿੱਚ ਅੱਜ ਸਮੁੱਚੀ ਪੰਚਾਇਤ ਸ਼ਾਮਲ ਹੋਈ ਆ। ਇਕੱਲੀ saidoke ਪਿੰਡ ਦੇ ਨਹੀਂ, ਮੈਂ ਇਹ ਦੱਸਣਾ ਚਾਹੁੰਦਾ ਤੁਹਾਨੂੰ ਵੀ ਆਉਣ ਵਾਲੇ ਦਿਨਾਂ ਜ਼ਿਲ੍ਹੇ ਮੋਗੇ ਦੇ ਵਿੱਚੋਂ ਸਾਰੇ ਜਿਹੜੇ ਚਾਰੇ ਹਲਕੇ ਆ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਚਾਇਤਾਂ, ਆਮ ਲੋਕ ਸ਼ਾਮਲ ਹੋਣਗੇ। ਅੱਜ ਜਿਹੜੀ ਲਹਿਰ ਆ ਇਹ akali dal ਦੀ ਇੱਕ ਬਹੁਤ ਵੱਡੀ ਬਹੁਜਨ ਸਮਾਜ ਪਾਰਟੀ ਦੀ ਲਹਿਰ ਬਣ ਚੁੱਕੀ ਹੈ ਤੇ punjab ਦੇ ਵਿੱਚ ਜਿਹੜੀ ਸਰਕਾਰ ਵੀ ਹੈ ਉਹ shiromani akali dal ਔਰ ਬਹੁਜਨ ਸਮਾਜ ਪਾਰਟੀ ਦੀ ਬਣਨੀ ਆ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਚਾਰੇ ਸੀਟਾਂ ਸਾਡੇ ਬਹੁਤ ਸਤਿਕਾਰਯੋਗ ਜਥੇਦਾਰ tota singh ਜਿਹੜੇ ਸਾਡੇ ਥੰਮ੍ਹ ਨੇ shiromani akali dal ਦੇ ਔਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਤੀਰਥ ਸਿੰਘ ਮਾਹਲਾ ਸਾਹਿਬ ਦੀ ਅਗਵਾਈ ਦੇ ਵਿੱਚ ਚਾਰੇ ਸੀਟਾਂ ਮੋਗੇ ਦੀਆਂ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਝੋਲੀ ਵਿੱਚ ਪਾਈਆਂ ਜਾਣਗੀਆਂ ਔਰ ਉਹਨਾਂ ਨੂੰ ਮੁੱਖ ਮੰਤਰੀ punjab ਦੇ ਲੋਕਾਂ ਨੇ ਬਣਾਉਣਾ ਇਹ ਬਿਲਕੁਲ ਤੈਅ ਆ।
ਇਹ ਪੰਚਾਇਤ shiromani akali dal ਸ਼ਾਮਲ ਹੋਈ ਹੈ, ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਸੀਗੇ ਤੇ ਕਿੰਨੇ ਬੰਦੇ ਅੱਜ ਜਿਹੜੇ ਸ਼ਾਮਲ ਹੋਏ ਆ?
ਵੇਖੋ ਜੀ, ਇਹ ਤਾਂ ਸੇਵਾ ਭਾਵਨਾ ਵਾਲੇ ਵਿਅਕਤੀ ਸੀ, ਕੋਈ ਪਾਰਟੀ ਨਹੀਂ ਸੀ, ਲੇਕਿਨ ਇਹਨਾਂ ਨੇ shiromani akali dal ਨੂੰ join ਕੀਤਾ ਔਰ ਇਹਨਾਂ ਨੂੰ ਬਹੁਤ ਆਸ ਰਹੀ ਹੈ ਵੀ ਪਿਛਲੇ 5 ਸਾਲ ਕਾਂਗਰਸ ਦੀ ਸਰਕਾਰ ਚੱਲੀ ਹੈ ਵੀ ਕੋਈ ਗ੍ਰਾਂਟ ਜਾਂ ਹੋਰ ਕੋਈ ਡਿਵੈਲਪਮੈਂਟ ਵਾਸਤੇ ਜੋ ਸਰਕਾਰਾਂ ਪ੍ਰਬੰਧ ਕਰਦੀਆਂ, ਕਿਸੇ ਤਰ੍ਹਾਂ ਦਾ ਪਿੰਡ 'ਚ ਪ੍ਰਬੰਧ ਨਹੀਂ ਕੀਤਾ। ਸਾਡਾ ਛੋਟਾ ਵੀਰ amarinder singh ਜਿਹੜੇ sarpanch ਬਣੇ ਸੀ ਔਰ ਨਿਰਸਵਾਰਥ ਮਤਲਬ ਬਹੁਤ ਵਧੀਆ ਵੋਟਾਂ ਦੇ ਨਾਲ ਚੋਣ ਜਿੱਤ ਕੇ sarpanch ਬਣੇ ਪਿੰਡ ਦੇ। saidoke ਪਿੰਡ ਇੱਕ 7-8 ਹਜ਼ਾਰ ਵੋਟ ਦਾ ਵੱਡਾ ਪਿੰਡ ਹੈ, ਇਲਾਕੇ ਦਾ ਮਾਲਵੇ ਦਾ ਵੱਡਾ ਪਿੰਡ ਹੈ ਔਰ ਇਸ ਪਿੰਡ ਵਿੱਚ ਕੋਈ ਵੀ ਕਾਂਗਰਸ ਨੇ ਕੋਈ ਧਿਆਨ ਨਹੀਂ ਦਿੱਤਾ। ਸਿਰਫ ਹੁਣ ਤੱਕ 1 ਲੱਖ ਰੁਪਏ ਦੀ ਗ੍ਰਾਂਟ ਸਰਕਾਰ ਨੇ ਦਿੱਤੀ ਹੈ। ਬਾਕੀ ਜਿੰਨਾ ਕੋਈ ਨਰੇਗਾ ਦਾ ਪੈਸਾ ਸੈਂਟਰ ਗਵਰਨਮੈਂਟ ਤੋਂ ਵਿੱਤ ਕਮਿਸ਼ਨ ਦਾ ਆਉਂਦਾ, ਉਹ ਸਾਰੇ ਪਿੰਡਾਂ ਦਾ ਆਪਾਂ ਨੂੰ ਪਤਾ ਹੀ ਹੈ।
ਪਰ ਅੱਜ ਜਥੇਦਾਰ ਸਰਦਾਰ tota singh ਜੀ ਉਹਨਾਂ ਦੀ ਅਗਵਾਈ ਦੇ ਵਿੱਚ ਇਹਨਾਂ ਨੇ shiromani akali dal ਦਾ ਪੱਲਾ ਫੜਿਆ। ਸਾਰੀ ਪੰਚਾਇਤ ਮੈਂਬਰ ਸਾਹਿਬਾਨ ਨਾਲ ਹੈ। ਮੈਂ ਧੰਨਵਾਦੀ ਹਾਂ ਇਹਨਾਂ ਦਾ ਔਰ ਜਿਨ੍ਹਾਂ ਨੇ ਆਪਦਾ ਸਮਾਂ ਵੀ ਕੱਢਿਆ ਔਰ shiromani akali dal ਦੇ ਨਾਲ ਚੱਲਣ ਦਾ ਅਹਿਦ ਕੀਤਾ। ਔਰ ਪ੍ਰਮਾਤਮਾ ਕਿਰਪਾ ਕਰੇ ਅਸੀਂ ਛੋਟੇ ਵੱਡੇ ਭਰਾ ਬਣ ਕੇ ਇੱਕ ਟੀਮ ਬਣ ਕੇ ਸਮਾਜ ਦੀ ਸੇਵਾ ਵਾਸਤੇ ਔਰ ਨਗਰਾਂ ਦੀ ਸੇਵਾ ਵਾਸਤੇ, ਕਿਉਂਕਿ ਇਹਨਾਂ ਦਾ ਅੱਧੋਂ ਵੱਧ ਸਮਾਂ ਹਜੇ ਪਿਆ ਔਰ ਆਉਣ ਵਾਲੀ ਜਿਹੜੀ ਸਰਕਾਰ ਆ shiromani akali dal, ਉਹਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਇਸ ਪਿੰਡਾਂ ਦੀ ਨਿਰੰਤਰ ਸੇਵਾ ਜਾਰੀ ਰੱਖਾਂਗੇ।
ਚੋਣ ਜਾਬਤਾ ਵੀ ਸਰ ਅੱਜ ਤੋਂ ਲੱਗ ਸਕਦਾ, ਚੋਣ ਕਮਿਸ਼ਨ 3:30 ਵਜੇ ਪ੍ਰੈਸ ਕਾਨਫਰੰਸ ਆ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੇਖਦੇ?
ਬਿਲਕੁਲ ਜੀ, ਅਸੀਂ ਤਾਂ ਉਡੀਕ ਰਹੇ ਸੀ ਵੀ ਚੋਣ ਜਾਬਤਾ ਲੱਗੇ, ਕਿਉਂਕਿ ਜਿਹੜੀ ਚੋਣ ਆ ਉਹ ਬੜੀ ਸਮੇਂ ਸਿਰ ਹੋਣੀ ਚਾਹੀਦੀ ਹੈ। ਪਿਛਲੀ ਵਾਰ ਤਾਂ ਚੋਣ ਜਾਬਤਾ ਇਸ ਤੋਂ ਪਹਿਲਾਂ ਲੱਗ ਗਿਆ ਸੀ, ਪਰ ਇਸ ਵਾਰੀ ਥੋੜ੍ਹਾ ਜਿਹਾ ਲੇਟ ਹੈ। ਚਲੋ ਉਹਨਾਂ ਦੀ ਕਮਿਸ਼ਨ ਦੇ ਆਪਦੀ ਮਰਜ਼ੀ ਹੁੰਦੀ ਹੈ ਜਾਂ ਉਹਨਾਂ ਨੇ ਹਾਲਾਤ ਦੇਖਣੇ ਹੁੰਦੇ ਆ, ਪਰ ਅਸੀਂ ਧੰਨਵਾਦੀ ਹਾਂ ਕਿ ਬੜਾ ਅਮਨ ਅਮਾਨ ਦੇ ਨਾਲ ਚੋਣਾਂ ਹੋਣੀਆਂ ਚਾਹੀਦੀਆਂ ਔਰ ਇਹਦੇ ਲਈ ਧਿਆਨ ਰੱਖੇ ਇਲੈਕਸ਼ਨ ਕਮਿਸ਼ਨ ਔਰ ਸਾਰੇ ਅਸੀਂ ਲੜ ਕੇ ਇਹ ਚੋਣ ਦੇ ਵਿੱਚ ਇੱਕ ਜਿਹੜੀ ਸੋਚ ਆ ਲੋਕਤੰਤਰ ਨੂੰ ਤਕੜਾ ਕਰਨ ਵਾਸਤੇ, ਉਹਨੂੰ ਅਸੀਂ ਤਕੜਾ ਕਰਾਂਗੇ, ਰੱਖਾਂਗੇ ਅੱਗੇ।